ਅੱਗੇ ਲਿਆਓ ਵੀ ਸਾਰੇ ਉਹ।
ਖੜ ਜਾ ਯਾਰ, ਜੇ ਕਿਹੜੀ ਹੋਈ ਆ।
ਅਸੀਂ ਤਾਂ 10 ਦਿਨ ਹੋ ਗਏ ਰੌਲਾ ਪਾਈ ਜਾਂਦੇ, ਕੰਪਲੇਂਟ ਤਾਂ ਉਹਨਾਂ ਕੋਲ ਹੈ ਹੀ ਨਹੀਂ।
ਯਾਰ, ਧੱਕੇ ਨਾ ਮਾਰੋ ਬਈ।
ਦੇਖੋ, ਸੋਸ਼ਲ ਮੀਡੀਆ ਦਾ ਜ਼ਮਾਨਾ, ਉਹ ਤਾਂ ਹੁਣ ਸਾਰੀਆਂ ਗੱਲਾਂ ਪਹੁੰਚਦੀਆਂ ਨੇ। ਚਲੋ, ਉਹ ਤਾਂ ਅਧਿਕਾਰ ਹੈਗਾ, ਪਰ ਲੇਕਿਨ ਆਪਾਂ ਜੇ ਕੋਈ ਦੇ ਲਾ ਰਹੇ ਹਾਂ, ਨਹੀਂ, ਕਾਨੂੰਨ ਦੇ ਲਾ ਚ ਨਹੀਂ, ਮਜਬੂਰ ਹੋ ਕੇ ਆਉਣਾ ਪੈਂਦਾ ਨਾ ਕਿਸੇ ਦਾ ਜੀ ਤਾਂ ਕਰ।
ਸਾਰਾ ਐ ਨਹੀਂ ਕਰੀਦਾ। ਉਹਦਾ ਬੋਲਣ ਦਾ ਸਟਾਈਲ ਦੇਖਿਆ ਸੀ ਕਿਵੇਂ?
ਸਾਡਾ ਪ੍ਰੋਸੈਸ ਇਹ ਹੈ ਵੀ ਅਸੀਂ ਇਹਨੂੰ ਲੋਕ ਜਾਂ ਤਾਂ ਸਾਡਾ ਮਸਲਾ ਹੱਲ ਕਰਨ ਵੀ ਇਹਨੂੰ ਰੇਟ ਨੂੰ ਨਿਰਧਾਰਤ ਕਰਕੇ ਜੇ ਲੋਕਡਾਊਨ ਵੇਲੇ ਇੱਥੇ ਲੱਗ ਸਕਦੀ ਹੈ ਲਿਸਟ, ਫਿਰ ਹੁਣ ਕਿਉਂ ਨਹੀਂ ਲੱਗ
ਤੈਨੂੰ ਮੈਂ ਕਿਹਾ ਵੀ ਤੂੰ ਆਪਣਾ ਮਾਈਕ ਫੜ ਲੈ, ਤੂੰ ਇਹ ਕਿਉਂ? ਮੇਰਾ ਬੰਦਾ, ਤੂੰ ਆਪਣੇ ਬੰਦੇ ਨੂੰ ਫੜਾ।
ਉਹਦਾ ਵੇਚਣ ਲੱਗ ਗਿਆ। ਵੈਸੇ ਤੈਨੂੰ ਮੈਂ ਕੱਲ ਤੇਲ ਤੂਲ ਦੇਤਾ ਸੀਗਾ, ਤੂੰ ਆਏ ਸੀ ਕਿ ਆ ਤੇਲ ਤੂਲ ਦੇ ਕੇ ਪੂਰਾ ਇੰਤਜ਼ਾਮ ਕੀਤਾ ਹੋਇਆ। ਇਹ ਸੰਗਲ ਦਾ ਤਾਂ ਲਿਆਂਦਾ ਵੀ ਇਹਨਾਂ ਦੇ ਗੇਟ ਵੱਡੇ ਨਾ ਹੋਣ, ਕਿਤੇ ਆ ਲੱਗੇ ਨਾ, ਤੁਸੀਂ ਕਹਿ ਦੋ ਕਿਤੇ ਡਰਾਮੇ ਕਰਦਾ, ਤਾਂ ਲੈ ਕੇ ਆਇਆ।
ਲੁੱਟੀ ਜਾਂਦੇ ਜੀ, ਸ਼ਰੇਆਮ ਲੁੱਟੀ ਜਾਂਦੇ।
ਮੇਰੀ ਬੇਨਤੀ ਵੀ ਇਸ ਬਠਿੰਡੇ ਸ਼ਹਿਰ ਤੋਂ 400 ਰੁਪਏ ਧਨੀਆ ਵਿਕਦਾ, ਅੱਗੇ 200 ਰੁਪਏ। ਨਾ ਤਾਂ ਕਿਸਾਨਾਂ ਨੂੰ ਕਿਸਾਨਾਂ ਦਾ ਸਾਰਾ ਹੱਕ ਮਿਲ ਰਿਹਾ, ਮੇਰੇ ਉਹਨਾਂ ਤੋਂ ਲੈ ਲਿਆ, ਕੋਈ ਇਹਨਾਂ ਦੇ ਖਿਲਾਫ, ਇਹਨਾਂ ਦੇ ਖਿਲਾਫ ਸਾਡੇ ਤੋਂ ਜਾਇਜ਼ ਰੇਟ ਲਿਆ ਜਾਵੇ।
ਆ
ਜਿਹੜੇ ਰੇਟ ਇਹ ਕਰਦੇ ਆ ਅਸੀਂ ਔਰ ਉਹਦੀ ਬਕਾਇਦਾ ਇੱਥੇ ਇੱਕ, ਜਿਵੇਂ ਅੱਜ ਕੱਲ੍ਹ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ, ਇੱਕ ਸਲਾਈਡ ਲਾਣ ਇੱਥੇ, ਜਿਵੇਂ ਐਲਡੀ ਲੱਗਦੀ ਹੈ, ਉਹਦੇ ਤੇ ਰੇਟ ਦੱਸਣ ਵੀ ਅੱਜ ਦਾ ਰੇਟ ਮਾਰਕੀਟ ਦਾ ਇਹ ਹੈ। ਜਿੰਨੀ ਇਹਨਾਂ ਦੇ ਆੜ੍ਹਤੀ ਯੂਨੀਅਨ ਦੇ ਮੈਂਬਰ ਹੈ ਜਾਂ ਫਰੂਟ ਦੇ ਮੈਂਬਰ ਹੈ, ਉਹ ਆਪਦਾ ਇੱਥੇ ਲਾਈਵ ਪਾਉਣ, ਲੋਕਾਂ ਨੂੰ ਪਤਾ ਲੱਗੇ ਵੀ ਗੋਭੀ ਇੱਥੋਂ 5 ਰੁਪਏ ਨਿਕਲੀ ਹੈ। ਠੀਕ ਹੈ ਸਰ, ਕੱਲ ਮੂਲੀ ਇੱਥੋਂ 3 ਰੁਪਏ ਨਿਕਲੀ, ਬਾਜ਼ਾਰ 'ਚ 40 ਰੁਪਏ ਹੋ ਗਈ ਸਰ। ਇੱਥੇ ਹਜ਼ਾਰਾਂ ਦੀ ਤਾਦਾਦ ਦੇ ਅੰਦਰ ਰੇਹੜੀਆਂ ਨਿਕਲਦੀਆਂ ਸਰ। ਉਹ ਬੰਦੇ ਕੌਣ ਹੈ ਜਿਹੜੇ ਸਾਨੂੰ ਲੁੱਟੀ ਜਾਂਦੇ ਸਰ? ਮੇਰਾ ਕਹਿਣ ਦਾ ਮਕਸਦ ਇੰਨਾ ਹੈ।
ਦੇਖੋ ਜੀ, ਇਸ ਦੇ ਸੰਬੰਧ ਚ ਮੈਂ ਇਹੀ ਕਹਿਣਾ ਚਾਹਾਂਗਾ, ਜਿਹੜਾ ਇੱਥੋਂ ਦਾ ਰੇਟ ਹੁੰਦਾ ਹੈ, ਉਹ ਮਾਰਕੀਟ ਡਰਿਵਨ ਰੇਟ ਹੈ ਹੋਲਸੇਲ ਮੰਡੀ ਦਾ। ਉਹਦੇ ਵਿੱਚ ਉਸ ਤੋਂ ਬਾਅਦ ਰਿਟੇਲ ਦੇ ਵਿੱਚ ਜੋ ਰੇਟ ਵਿਕ ਰਿਹਾ, ਉਹਦੇ ਉੱਤੇ ਮਤਲਬ ਕੋਈ ਕੰਟਰੋਲਿੰਗ ਨਹੀਂ ਰੇਟ ਦੀ, ਇੱਥੋਂ ਦੀ ਵੀ ਕੋਈ ਕੰਟਰੋਲਿੰਗ ਨਹੀਂ ਹੈ। ਜੋ ਰੇਟ ਇੱਥੇ ਵਿਕਦਾ, ਉਹ ਸਾਡੇ ਕੋਲੇ ਨੋਟ ਹੁੰਦਾ ਹੈ। ਜੇ ਤੁਹਾਨੂੰ ਉਹਦੀ ਜਾਣਕਾਰੀ ਚਾਹੀਦੀ ਹੈ ਵੀ ਕੀ ਰੇਟ ਵਿਕਿਆ ਜਾਂ ਹੋਰ ਹੈ, ਉਹਦੀ ਸਾਡੇ ਕੋਲੇ ਤੁਸੀਂ ਆ ਕੇ ਜਾਣਕਾਰੀ ਲੈ ਸਕਦੇ ਹੋ।
ਇਹ ਗੱਲ ਤਾਂ ਤੁਸੀਂ ਹੁਣ ਮੰਨ ਲਈ ਨਾ ਵੀ ਇਹਨਾਂ ਕੋਈ ਕੰਟਰੋਲ ਹੈ ਨਹੀਂ ਨਾ ਇੱਥੇ ਨਾ।
ਕੰਟਰੋਲ ਸਰ, ਮਾਰਕੀਟ ਦਾ ਜੇ ਸਬਜ਼ੀ ਮੰਡੀ ਦਾ ਰੇਟ ਕੋਈ ਕੰਟਰੋਲ ਕੋਈ ਅਦਾਰਾ ਨਹੀਂ ਡਿਸਾਈਡ ਕਰ ਸਕਦਾ।
ਨਹੀਂ ਨਹੀਂ ਸਰ,
ਅਸੀਂ ਕੋਈ ਸਾਡੇ ਕੋਲੇ ਕੋਈ ਇਸ ਚੀਜ਼ ਦੀ ਪਾਵਰ ਨਹੀਂ ਹੈ ਵੀ ਅਸੀਂ ਇਸ ਚੀਜ਼ ਨੂੰ ਡਿਸਾਈਡ ਕਰੀਏ।
ਸਰ, ਅੱਜ ਤੱਕ ਇਸ ਮੁੱਦੇ ਤੇ ਕੋਈ ਬੋਲਿਆ ਹੀ ਨਹੀਂ ਸਰ।
ਉਹ ਤੁਸੀਂ ਦੇਖੋ, ਇੱਕ ਆਪਦਾ ਜੋ ਕਹਿਣਾ ਚਾਹੁੰਦੇ ਹੋ ਮੁੱਦਾ, ਉਹ ਕਰ ਸਕਦੇ ਹੋ, ਬਟ ਇਸ ਦੇ ਵਿੱਚ ਇਹ ਨਹੀਂ ਹੈ ਵੀ ਕੋਈ ਰੂਲ ਦੀ ਉਲੰਘਣਾ ਨਹੀਂ ਹੈ।
ਮੈਂ ਉਹੀ ਬੇਨਤੀ, ਨਹੀਂ ਨਹੀਂ, ਤੁਸੀਂ ਵੀ ਸਾਡੇ ਭਰਾ ਹੋ ਕੋਈ, ਅਸੀਂ ਇੱਥੇ ਕੋਈ ਲੜਨ ਭਿੜਨ ਨਹੀਂ ਆਏ।
ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ।
ਸਾਡਾ ਤਾਂ ਇੱਕ ਮੈਸੇਜ ਜਾਵੇ ਜਿਹਦੇ ਨਾਲ ਜਿਹੜੀ ਪਾਵਰ ਤੁਹਾਡੇ ਕੋਲੇ ਹੈ ਜਾਂ ਆੜ੍ਹਤੀਆਂ ਕੋਲੇ ਪਾਵਰ ਹੈ, ਉਹ ਡੀਸੀ ਤੱਕ ਪਹੁੰਚਾ ਕੇ ਇਹਨੂੰ ਨਿਰਧਾਰਤ ਕੀਤਾ ਜਾਵੇ।
ਹੂੰ ਹੂੰ
ਜੇ ਕਰੋਨਾ ਕਾਲ ਵੇਲੇ ਹੋ ਗਿਆ ਸੀ ਤੇ ਹੁਣ ਕਿਉਂ ਨਹੀਂ?
ਦੇਖੋ ਜੀ, ਇਸ ਦੇ ਸੰਬੰਧ ਦੇ ਵਿੱਚ ਤੁਸੀਂ ਡੀਸੀ ਸਾਹਿਬ ਨੂੰ, ਮਾਨਯੋਗ ਡੀਸੀ ਸਾਹਿਬ ਨੂੰ ਵੀ ਮਿਲ ਸਕਦੇ ਹੋ। ਉਹਨਾਂ ਨੂੰ ਜੇ ਕੋਈ ਤੁਹਾਨੂੰ ਪ੍ਰੋਬਲਮ ਹੈਗੀ ਹੈ, ਦਿੱਕਤ ਹੈਗੀ ਹੈ, ਉਹਨਾਂ ਨੂੰ ਦੱਸ ਸਕਦੇ ਹੋ। ਬਟ ਇੱਥੇ ਮਤਲਬ ਇਸ ਚੀਜ਼ ਦੇ ਲਈ ਸਾਡੇ ਇਹਨਾਂ ਗੇਟਸ ਨੂੰ ਜਾਂ ਹੋਰ ਉਹ ਕਰਨਾ, ਉਹ ਚੀਜ਼ ਜਾਇਜ਼ ਨਹੀਂ ਹੈ।
ਨਹੀਂ ਨਹੀਂ ਨਹੀਂ, ਜਿੱਥੇ ਸਾਡੀ, ਦੇਖੋ, ਜਿੱਥੇ ਸਾਡੀ ਲੋਕੇਸ਼ਨ ਬਣਦੀ ਹੈ, ਜਿੱਥੇ ਸਾਨੂੰ ਤਕਲੀਫ ਹੈ, ਉੱਥੇ ਖੜ ਕੇ ਹੀ ਬੰਦਾ ਦੱਸੂ ਨਾ। ਜੇ ਮੇਰੇ ਦਰਦ ਇੱਥੇ ਹੋ ਰਿਹਾ ਤਾਂ ਮੈਂ ਡਾਕਟਰ ਨੂੰ ਦੱਸੂ ਮੇਰੇ ਦਰਦ ਇੱਥੇ ਹੋ ਰਿਹਾ।
ਬਿਲਕੁਲ ਬਿਲਕੁਲ, ਦੱਸਣਾ ਬਿਲਕੁਲ ਜਾਇਜ਼, ਬਿਲਕੁਲ। ਨਹੀਂ, ਮੈਨੂੰ ਚਲੋ ਇਹ ਆਈ ਸੀ ਇਨਫੋਰਮੇਸ਼ਨ ਵੀ।
ਜਿਹੜੇ ਤੁਸੀਂ ਸੈਕਟਰੀ ਹੋ, ਤੁਹਾਨੂੰ ਕੱਲ ਤੱਕ ਵੀ ਗੱਲ, ਕੱਲ ਗੱਲ ਤੁਹਾਨੂੰ ਪਤਾ ਲੱਗੀ ਸੀ ਵੀ ਆਹ ਹੋ ਗਈ ਹੈ ਨਾ।
ਹਾਂਜੀ। ਹੂੰ ਹੂੰ ਸਰ, ਪਤਾ ਕੀ ਹੈ, ਦੇਖੋ
ਤੁਸੀਂ ਸੁਣੋ ਸੁਣੋ, ਮੇਰੀ ਬੇਨਤੀ ਸੁਣੋ ਵੀਰ ਜੀ, ਤੁਸੀਂ ਫੋਨ ਕਰ ਦਿੰਦੇ, ਅਸੀਂ ਤੁਹਾਡੇ ਕੋਲ ਵੀ ਆ ਕੇ ਬਹਿ ਸਕਦੇ, ਕੋਈ ਦਿੱਕਤ ਨਹੀਂ ਸਾਨੂੰ।
ਸਰ, ਤੁਸੀਂ ਆ ਕੇ ਸਾਨੂੰ ਮਿਲ ਸਕਦੇ ਹੋ, ਕੋਈ ਅਸੀਂ ਇੱਥੇ ਹੀ 9 ਤੋਂ 5 ਇੱਥੇ ਹੀ ਹਾਜ਼ਰ ਬੈਠੇ ਹਾਂ।
ਨਹੀਂ ਨਹੀਂ ਭਾਈ ਸਾਹਿਬ, ਤੁਹਾਨੂੰ ਅੱਜ ਇਹ ਸਮੱਸਿਆ ਦਾ ਪਤਾ ਲੱਗਿਆ ਨਾ ਵੀ ਇੱਥੇ ਆਈ ਹੈ, ਪਹਿਲੀ ਵਾਰੀ ਪਤਾ ਲੱਗਿਆ ਨਾ।
ਹੋਰ ਹੈ, ਤੁਸੀਂ ਜਦੋਂ ਮਰਜ਼ੀ ਮੋਸਟ welcome ਹੋ, ਤੁਸੀਂ ਆਓ। ਹਾਂਜੀ ਹਾਂਜੀ। ਹੂੰ ਹੂੰ
ਸਰ, ਤੁਸੀਂ ਆਪਦੇ ਲੈਟਰ ਤੇ ਉੱਤੇ ਲਿਖ ਕੇ ਭੇਜੋ ਡੀਸੀ ਨੂੰ, ਭਾਈ ਇੱਥੇ ਸਾਡੀ ਸਮੱਸਿਆ ਆ ਰਹੀ ਹੈ।
ਸਰ, ਤੁਸੀਂ ਮੈਨੂੰ ਕੋਈ ਲੈਟਰ ਦਿੱਤਾ ਹੈ?
ਆ ਦੇ ਦੇਣੇ ਲੈਟਰ, ਦੇ ਦੇਣੇ ਤੁਹਾਨੂੰ ਲੈਟਰ, ਦੇ ਦੇਣੇ ਤੁਹਾਨੂੰ ਲੈਟਰ ਦੇ ਦੇਣੇ, ਸਾਡਾ ਮਸਲਾ ਹੱਲ ਕਰੋ ਸਰ।
ਮੈਨੂੰ ਆ ਕੇ ਦਿਓ ਦਿਓ, ਮੈਂ ਤੁਹਾਡਾ ਅੱਗੇ ਫਾਰਵਰਡ ਕਰ ਦਾਂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਮੈਨੂੰ, ਤੁਸੀਂ ਸਰ ਮੈਨੂੰ ਆ ਕੇ ਇੱਥੇ ਇੱਕ ਜੋ ਵੀ ਤੁਹਾਡੀ ਦਿੱਕਤ ਪਰੇਸ਼ਾਨੀ ਹੈ,
ਸਰ, ਤੁਸੀਂ ਇੱਥੇ ਸੈਕਟਰੀ ਹੋ, ਇੱਥੇ ਪੰਜ ਪੰਜ ਸੱਤ ਸੱਤ ਬੰਦਿਆਂ ਦੇ ਗਰੁੱਪ ਬਣੇ ਹੋਏ ਆ ਜਿਹੜੇ ਸਾਨੂੰ ਲੁੱਟ ਰਹੇ।
ਤੁਸੀਂ ਸਾਨੂੰ ਸ਼ਿਕਾਇਤ ਦਿਓ ਜੀ, ਅਸੀਂ ਉਹਦੀ ਜਾਂਚ ਕਰਾਂਗੇ, ਕੋਈ ਗੱਲ ਨਹੀਂ।
ਜਾਂਚ ਦਾ ਕੰਮ ਲੰਮਕ ਜੂ, ਇਹਨਾਂ ਨੂੰ ਸਿੱਧੇ ਕਹੋ, ਇਹਨਾਂ ਨੂੰ ਸਿੱਧੇ ਕਹੋ ਖੜੇ ਆ ਭਾਈ, ਇਹ ਦੱਸੋ ਵੀ ਆਹ ਗੱਲ ਕੀ ਹੈ।
ਆਹੇ ਨਹੀਂ ਹੁੰਦਾ ਜੀ।
ਧਰਨਾ ਲਗਾ ਰਹੇ ਆ, ਕਹਿੰਦੇ ਲੋਕਾਂ ਦੀ ਲੁੱਟ ਹੋ ਰਹੀ ਹੈ।
ਮਾਰਕੀਟ ਡਰਿਵਨ ਰੇਟ ਹੀ ਹੁੰਦਾ ਹੈ, ਜੋ ਡਿਮਾਂਡ ਸਪਲਾਈ ਦੇ ਅਕੋਰਡਿੰਗਲੀ ਰੇਟ। ਇਹ ਤਾਂ ਸਾਰੇ ਪੰਜਾਬ, ਸਾਰੇ ਆਲ ਓਵਰ ਇੰਡੀਆ ਦੇ ਵਿੱਚ ਹੀ ਹੈ। ਦਿੱਲੀ ਦੀ ਮੰਡੀ ਲੈ ਲਓ ਤੁਸੀਂ, ਹੋਰ ਜਿਹੜੀਆਂ ਵੀ ਮੰਡੀਆਂ ਲੈ ਲਓ, ਕਿਤੇ ਵੀ ਕੋਈ ਰੇਟ ਡਿਸਾਈਡ ਨਹੀਂ ਹੁੰਦਾ। ਇਹ ਕਹਿੰਦੇ ਨੇ ਕਰੋਨਾ ਕਾਲ ਵੇਲੇ, ਦੇਖੋ ਉਦੋਂ ਇੱਕ ਇੱਕ ਮਤਲਬ ਉਹ ਡਿਫਰੈਂਟ ਸਿਨੈਰੀਓ ਸੀਗਾ, ਉਦੋਂ ਡੀਸੀ ਸਾਹਿਬ ਵੱਲੋਂ ਜਿਹੜੇ ਰੇਟ ਕੰਟਰੋਲ ਕੀਤੇ ਗਏ ਸੀਗੇ ਤਾਂ ਕਿ ਲੋਕਾਂ ਦੀ ਲੁੱਟ ਖਸੁੱਟ ਨਾ ਹੋਵੇ, ਪਰ ਆਮ ਜਿਹੜੀ ਹੈ ਨਾਰਮਲ ਉਸ ਦੇ ਵਿੱਚ ਕੋਈ ਵੀ ਰੇਟ ਜਿਹੜਾ ਹੈ ਨਿਰਧਾਰਤ ਨਹੀਂ ਹੁੰਦਾ।
ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਮੰਡੀ 'ਚ ਹੈ, ਬੰਦਾ 10 ਰੁਪਏ ਕਿਲੋ ਮੰਡੀ 'ਚ ਵਿਕਦੀ ਹੈ, ਉਹ ਗਾਂ ਕਨਜ਼ੂਮਰ ਨੂੰ 100 ਰੁਪਏ ਕਿਲੋ ਜਾਂ 80 ਰੁਪਏ ਕਿਲੋ ਮਿਲਦੀ ਨਹੀਂ, ਇੱਕ ਮਿੰਟ ਮਿਲ ਲੱਗਦਾ ਨਹੀਂ ਬਹੁਤ ਜ਼ਿਆਦਾ ਪੈ ਰਿਹਾ ਕੋਈ?
ਹਾਂਜੀ ਸਰ, ਇਹ ਹੂੰ ਹੂੰ
ਇਹਦਾ ਕੁਝ ਹੱਲ ਵਾਸਤੇ ਤੁਸੀਂ ਉੱਪਰ ਲਿਖੋਗੇ ਜਾਂ ਕੁਝ ਇਸ ਤਰ੍ਹਾਂ ਕਰੋਗੇ ਜਿਵੇਂ ਇਹਨਾਂ ਡਿਮਾਂਡ ਕੀਤੀ ਹੈਗੀ ਹੈ?
ਸਰ, 10 ਤੋਂ 100 ਰੇਟ ਨਹੀਂ ਹੈਗਾ, ਜੋ ਮਤਲਬ ਜੇ ਹੋਵੇ ਵੀ ਤਾਂ ਮਤਲਬ ਉਸ ਚੀਜ਼ ਦੀ ਵੱਖਰੀ ਉਹ ਹੈ। ਜਿਵੇਂ ਹੁਣ ਤੁਸੀਂ ਪਿਆਜ਼ ਦਾ ਰੇਟ ਹੈ ਨੀਅਰ ਅਬਾਊਟ
ਨਹੀਂ ਨਹੀਂ ਸਰ, ਮੇਰੀ ਬੇਨਤੀ ਸੁਣੋ, ਤੁਸੀਂ ਆਪਦੇ ਸਿਵਲ ਜਿਵੇਂ ਕਿਸੇ ਸਾਰਿਆਂ ਨੂੰ ਤਾਂ ਪਤਾ ਨਹੀਂ ਨਾ ਵੀ ਕੌਣ ਕੀ ਹੈ, ਤੁਸੀਂ ਇੱਕ ਵਾਰੀ ਉੱਥੇ ਜਾ ਕੇ ਪਤਾ ਤਾਂ ਕਰੋ ਨਾ ਆਪਦੇ ਲੈਵਲ ਤੇ, ਭਾਈ ਤੁਸੀਂ ਕੀ ਭਾਅ ਦੇ ਰਹੇ ਹੋ।
ਹੂੰ ਸਾਡੇ ਕੋਲ ਹੈਗੇ ਨੇ ਜੀ, ਰੇਟਸ ਹੈਗੇ ਨੇ, ਕੋਈ ਗੱਲ ਨਹੀਂ ਹੈ, ਤੁਸੀਂ ਇੱਧਰ ਆਪਣੀ ਰਿਟੇਲ।